ਬਾਲਾ ਜੀ ਆਰਾਮ ਨਾਲ ਜਾਈ ਹੌਲੀ। ਪੰਜਾ ਪਿੱਛੇ ਬਾਈ ਡਬਲ ਡਬਲ ਵੇਟ ਆ, ਨਹੀਂ ਕਿਸੇ ਟਰੈਕਟਰ ਨੂੰ ਹੁੰਦੇ ਨਹੀਂ ਪਏ ਬਾਈ।
ਨਾ ਜੀ, ਉਹ ਨਹੀਂ ਉਹ ਹੈਗਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਅਸੀਂ ਆਏ ਹੋਏ ਆ ਇੱਕ ਟਰੈਕਟਰ ਲੈਣ ਉਨਾਹਠ ਗਿਆਰਾਂ, ਠੀਕ ਹੈ ਜੀ।
ਬੈਰਿੰਗ ਟੁੱਟ ਗਿਆ ਤਾ ਜੀ ਇਹਦੇ।
ਤੇ ਆਏ ਵੇ ਵੀ ਦੂਰ ਆ ਖਾਸੀ, ਜੋਤ ਬਾਈ ਨਾਲ ਆਇਆ ਵਾ। ਬਾਈ ਕਿਆ ਹਾਲ ਆ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਆ ਬਾਈ?
ਪੂਰਾ ਵਧੀਆ।
ਤੇ ਪਹੁੰਚ ਗਏ ਫਿਰ ਹੈਂ?
ਹੂੰ ਪਹੁੰਚਣਾ ਹੀ ਪੈਣਾ ਤਾਂ ਟਰੈਕਟਰ ਵਧੀਆ ਤਾ।
ਠੀਕ ਆ। ਟਰੈਕਟਰ ਬਾਈ ਬਾਈ ਦਾ ਫੋਨ ਤੇ ਹੀ ਦੇਖਿਆ ਤਾਂ ਆਪਾਂ ਨੇ, ਬਾਈ ਵੀ ਵਧੀਆ ਲੱਗਿਆ, ਬਾਈ ਕਹਿੰਦਾ
ਹਾਂ, ਪਿਛਲੇ ਨਾੜਗਰਾਂ ਨਾਲੋਂ ਆਹ ਸਾਨੂੰ ਵਧੀਆ ਲੱਗਦਾ ਮੈਨੂੰ ਹਾਲ।
ਹੂੰ ਹਾਂ ਠੀਕ ਆ।
ਹੂੰ
ਬਾਕੀ ਮੈਂ ਤਾਂ ਬਾਈ ਦੇਖ ਕੇ ਵੀ ਗਿਆ ਸੀਗਾ, ਬਾਕੀ ਬਾਈ ਨੂੰ ਅੱਜ ਨਾਲ ਲੈ ਕੇ ਆਇਆ।
ਹੂੰ
ਇੱਕ ਬੰਦਾ ਮੈਂ ਕਿਹਾ ਚਾਹੀਦਾ ਵੀ ਇੱਕ ਦੋ ਸਾਨੂੰ ਸਰਵਿਸਾਂ ਵੀ ਰਸਤੇ 'ਚ ਉਹ ਵੀ ਕਰੀਆਂ ਬਾਈ, ਹਨਾ।
ਹੂੰ
ਤੇ ਪੈ ਗਈ ਸੌ ਡੇਢ ਸੌ ਕਿਲੋਮੀਟਰ।
ਚਾਹੀਦਾ ਨਹੀਂ ਬਾਈ, ਟਰੈਕਟਰ ਚਲਾਉਂਦਾ ਨਹੀਂ ਇਹ, ਵੀ ਮੈਨੂੰ ਛੱਡ ਦਿੰਦਾ ਵੀ ਤੂੰ ਲੈ ਕੇ ਆ ਟਰੈਕਟਰ।
ਹੈਂ ਹੈਂ ਚੱਲ ਕੋਈ ਗੱਲ ਨਹੀਂ। ਬਾਕੀ ਬਾਈ ਟਰੈਕਟਰ ਵਧੀਆ ਪੂਰਾ ਜੋ ਠੀਕ ਆ ਬਾਈ, ਪਸੰਦ ਆ?
ਹਾਂ ਹਾਂ, ਪੂਰਾ ਓਕੇ।
ਠੀਕ ਆ। ਤੇ ਮਾਮਾ ਜੀ ਵੀ ਨਾਲੇ ਹੋਏ ਆ, ਆਪਾਂ ਉਹਨਾਂ ਨਾਲ ਵੀ ਮਿਲਾਉਂਦੇ ਆ ਤੇ ਬਾਈ ਨਾਲ ਵੀ ਮਿਲਾਉਂਦੇ ਆ। ਬਾਈ ਬਹੁਤ ਬਾਈ ਵਧੀਆ ਘੈਂਟ ਬੰਦਾ ਜੀ, ਹੈਂ।
ਘੈਂਟ ਬੰਦਾ, ਸਿਰਾ ਗੱਲਬਾਤ, ਦਿਲ ਖੁਸ਼ ਬੰਦਾ ਪੂਰਾ, ਟੈਨਸ਼ਨ ਫਰੀ।
ਹਾਂ ਪੂਰਾ ਹਾਂ। ਤੇ ਟਾਇਰ ਟੂਰ ਵਧੀਆ ਨੇ ਬਾਈ, ਪਾਵਰ ਸਟੀਅਰਿੰਗ ਹੋਇਆ ਵਾ, ਪੰਪਰ ਲੱਗਿਆ ਹੋਇਆ ਮੂਹਰੇ ਮਾਲਪੁਰ ਵਾਲਾ। ਬਾਈ ਨੇ ਟਰੈਕਟਰ ਇੱਕ ਜੋ ਤੋਂ ਬਾਈ ਕਹਿੰਦਾ ਵੀ ਜਿੱਦਾਂ ਲਿਆ ਖੇਤੀ ਨਹੀਂ ਕਰੀ, ਸਿਰਫ ਡੰਗਰ ਰੱਖੇ ਹੋਏ ਨੇ, ਜ਼ਮੀਨ ਠੇਕੇ ਤੇ ਦਿੱਤੀ ਵੀ ਆ।
ਸ਼ੌਂਕ ਨੂੰ ਕਰਦਾ। ਹੂੰ ਹੂੰ ਅੱਛਾ।
ਤੇ ਮੱਝਾਂ ਦਾ ਕੰਮ ਵੀ ਬਾਈ ਸ਼ੌਂਕ ਨੂੰ ਹੀ ਕਰਦੇ ਨੇ।
ਹੂੰ
ਤੇ ਬਾਕੀ ਚਲੋ ਆਪਾਂ ਨਾ ਨਾ ਪੂਰਾ ਬਾਈ ਐਨ ਸ਼ੌਕੀਨ ਆ ਟਰੈਕਟਰ।
ਬਾਈ ਹੈ ਵੀ ਘੈਂਟ ਆ ਪੂਰਾ। ਹਾਂ,
ਹੂੰ ਤੇ ਲੋ ਜੀ ਬਾਈ, ਬਾਈ ਨਾਲ ਕਰਾਉਣੇ ਮੁਲਾਕਾਤ ਜਿਨ੍ਹਾਂ ਨਾਲ ਕੋਲ ਆਏ ਹੋਏ ਆ, ਮਾਮਾ ਜੀ ਪਹੁੰਚੇ ਹੋਏ ਆ।
ਇਹਦਾ ਜੋਤ ਇੱਕ ਉਹ ਕਰਨੇ ਵਾਲਾ ਬਾਈ, ਪਰਲੇ ਟਾਇਰ ਦੀ ਇੱਕ ਤਾਂ ਢਿੱਲ ਨਿਕਲੂਗੀ।
ਤੇ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੈ ਜੀ?
ਐਨ ਵਧੀਆ ਬਾਈ।
ਤੇ ਬਾਈ ਕੋਲ ਬਾਈ ਪਰਸੋਂ ਦੇਖ ਗਏ ਸੀ ਆ ਕੇ ਟਰੈਕਟਰ, ਤੇ ਅੱਜ ਫਿਰ ਲੈਣਾ ਹੈ। ਅੱਜ ਅਸੀਂ ਦੋ ਦਿਨ ਰਸਤੇ 'ਚ ਵੀ ਕੰਮ ਤੇ ਅੱਜ ਫਿਰ ਬਾਈ ਨੂੰ ਫੋਨ ਕਰਿਆ, ਬਾਈ ਕਹਿੰਦਾ ਆਜੋ ਬਾਈ ਤੂੜੀ ਲੱਗੇ ਹੋਏ ਬਣਾਉਣ। ਤੇ ਬਾਕੀ ਮਾਮਾ ਜੀ ਤੁਸੀਂ ਵੀ ਮਿਲੇ ਬਾਈ ਨੂੰ?
ਇਹਦਾ ਜੋਤ ਮੈਂ ਤੈਨੂੰ ਉਹ ਦੇਖ ਕੇ ਦੱਸਦਾ,
ਹਾਂ, ਬਾਈ ਨੂੰ ਮਿਲੇ।
ਹਾਂ ਜੀ ਹਾਂ,
ਖੜ ਜਾ, ਦੂਆ ਸਟੀਅਰਿੰਗ ਸਾਈਡ ਪਿਆ ਹੋਵੇ।
ਹਾਂ, ਬਾਈ ਦਾ ਸੁਭਾਅ ਬੜਾ ਘੈਂਟ ਲੱਗਿਆ।
ਪੂਰਾ ਹੀ ਪੂਰਾ। ਹਾਂ
ਹਾਂ, ਵਧੀਆ ਬੰਦਾ ਬਾਈ।
ਹਾਂ,
ਠੀਕ, ਹਾਂ ਬਿਲਕੁਲ ਜੀ ਬਿਲਕੁਲ।
ਬਾਈ ਸਾਡੇ ਨਾਲੋਂ ਵੀ ਜ਼ਿਆਦਾ ਵਧੀਆ ਹੈਨਾ। ਆਪਣੇ ਤਾਂ ਸਿਰ ਤਾਂ ਹਰੇਕ ਕਰਦਾ ਹੁੰਦਾ, ਪਰ ਬਾਈ ਸਾਡੇ ਨਾਲੋਂ ਵੀ ਵੱਧ ਘੈਂਟ ਹੈ।
ਹਾਂ ਜੀ ਹਾਂ ਜੀ, ਉਹੀ ਗੱਲ ਹੈ, ਬਿਲਕੁਲ ਜੀ ਬਿਲਕੁਲ।
ਪਤਾ ਬਾਈ ਕੰਮੇ ਵਰਤਣ ਵਾਲਾ ਕਰਦੇ ਆ, ਪੈਸਿਆਂ ਨੇ ਕੇ ਨਾਲ ਜਾਣਾ ਕਿ ਨਹੀਂ ਜੀ?
ਸਹੀ ਗੱਲ ਹੈ ਜੀ, ਪੈਸੇ ਇੱਥੇ ਹੀ ਰਹਿ ਜਾਣੇ।
ਨਾ ਨਾ ਠੀਕ ਹੈ ਜੀ ਗੱਲ।
ਤੈਨੂੰ ਦੱਸਿਆ ਨਹੀਂ, ਪੈਸੇ ਤਾਂ ਦੁਨੀਆ ਦੇ ਬਹੁਤ ਦੇਖੇ ਨੇ।
ਬਾਈ ਕਹਿੰਦਾ ਸਾਰਾ ਸਮਾਨ ਜੀ ਤੋਂ ਪਹਿਲਾਂ ਟਰੈਕਟਰ ਲੈ ਕੇ ਆਇਆ, ਉਹਨਾਂ ਤਾਰ ਲਿਆ ਤਾਂ
ਹਾਂ ਜੀ, ਸਾਰਿਆਂ ਪਤਾ ਬਾਈ।
ਲਾ ਲਿਆ ਤਾਂ। ਹਾਂ ਜੀ ਹਾਂ,
ਤੇ ਸਮਾਨ ਵੀਰ ਨੇ ਆਪ ਲਵਾਇਆ, ਛਤਰੀ ਵੀ ਤੇ ਬੰਪਰ ਵੀ।
ਠੀਕ ਹੈ ਜੀ।
ਬਾਈ ਕਿਹੜਾ ਦਾ ਕਹਿੰਦੇ ਆਪਾਂ ਜੀ ਲਵਾਇਆ? ਮਣਕੂ ਹੈ।
ਮਣਕੂ ਖੇੜੀ ਵਾਲਿਆਂ ਦੇ ਸਾਡੇ ਸਰਹੰਦ ਨੇ ਜੀ, ਆਪਣੇ ਮਸ਼ਹੂਰ ਨੇ ਮਣਕੂ ਖੇੜੀ ਵਾਲੇ।
ਅੱਛਾ ਹਾਂ, ਪਰ ਬਾਈ ਨੇ ਪਿੰਨ ਵੀ ਨਹੀਂ ਛੇੜੀ ਟਰੈਕਟਰ ਦੀ।
ਅੱਛਾ ਜੀ, ਠੀਕ ਹੈ,
ਨਾ ਜੀ ਨਾ, ਆਪਾਂ ਨਹੀਂ, ਆਪਾਂ ਤੇਲ ਮਿਲਣ ਵਾਲਾ ਵੀ ਨਹੀਂ ਕੱਢਿਆ। ਇਹ ਬਾਈ ਕਹਿੰਦਾ ਕਹਿੰਦਾ ਡੱਕਾ ਲਿਆ, ਮੈਂ ਵਿੱਚੇ ਪਈ ਆ ਉੱਤੇ।
ਸਹੀ ਗੱਲ ਹੈ, ਸਹੀ ਗੱਲ।
ਠੀਕ ਹੈ ਜੀ।
ਰੂਹ ਹੁੰਦੀ ਹੈ ਆਪਣੀ ਆਪਣੀ,
ਹਾਂਜੀ ਹਾਂਜੀ,
ਲੋੜ ਕਿਹੜੀ ਹੈ ਜੀ
ਇਹਨਾਂ ਗੱਲਾਂ ਨਾਲ ਬਣਦਾ ਕੁਛ ਨਹੀਂ।
ਠੀਕ ਹੈ ਜੀ।
ਹੁਣ? ਹੋਰ ਹੋਰ ਹੈ ਮਾਮਾ ਜੀ, ਹੁਣ ਦੇਖ ਬੈਟਰੀ ਵੀ ਨਵੀਂ ਹੈ, ਬਾਈ ਨੂੰ ਉਦਣ ਵੀ ਦੱਸੀ ਸੀ।
ਜਿਹਨਾਂ ਤਾਰਿਆ ਹਾਂ ਉਹਨੂੰ ਬਹੁਤਾ ਫਰਕ ਨਹੀਂ ਪੈਣਾ।
ਹਾਂਜੀ ਹਾਂਜੀ,
ਸੁਣ ਲਓ ਗੱਲ, ਆ ਦੇਖ ਮੈਂ ਉਰੇ ਤੇ ਚੱਕ ਕੇ ਨਾ ਜੀ ਦਿਖਾਈ ਦੀ, ਮੈਂ ਇਹਨੂੰ ਕਿਹਾ, ਮੈਂ ਬਾਈ ਨੂੰ ਮੈਂ ਥੋੜਾ ਨਾ ਕਰਕੇ ਨਾ ਚਾਰਜਿੰਗ ਨਹੀਂ ਹੈਗੀ ਵੀ, ਪਰ ਬੈਟਰੀ ਨਵੀਂ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆ ਦੇਖ
ਸਹੀ ਗੱਲ ਹੈ।
ਨਾ ਨਾ ਸਹੀ ਹੈ ਜੀ।
ਹੈ ਨਾ ਜੀ, ਇਹ ਇਹਦੀ ਹੈ ਲਿਬ ਲਿਵ ਗਾਰਡ ਜਾਂ ਕੀ ਹੈ?
ਕਿਹੜੀ ਬਈ ਐਕਸਾਈਡ ਦੀ ਹੈ? ਲਿਵਗਾਰਡ ਦੀ ਹੈ। ਉਹ ਠੀਕ ਹੈ, ਉਹ ਵੀ ਉਹਦੇ ਐਕਸਾਈਡ ਦੇ ਨਾਲ ਦੀ
ਹਾਂਜੀ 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 ਹਾਂਜੀ।
ਲਿਵਗਾਰਡ ਦੀ ਵਧੀਆ।
ਹੁੰਦੀ ਹੈ। ਸਾਡੇ ਨਵੇਂ ਟਰੈਕਟਰਾਂ 'ਚ ਆਉਂਦੀ ਹੁਣ ਲਿਵਗਾਰਡ ਦੀ,
ਇਹ ਇਹ ਹੈ ਵੀ ਇਹ ਅਠਾਸੀ ਵਾਲੀ ਨਹੀਂ ਜੀ, ਇਹ ਸੌ ਵਾਲੀ ਆ, ਸੌ ਐਂਪੀਅਰ ਵਾਲੀ।
ਸੌ ਐਂਪੀਅਰ ਵਾਲੀ ਹੈ। ਠੀਕ ਹੈ ਜੀ।
ਹਾਂਜੀ,
ਤੇ ਬਾਕੀ ਬਾਈ ਆਪਣਾ ਜਿੰਨੇ ਵੀ ਆਪਣੇ ਪਿੰਡ ਵਾਲੇ ਵੀਡੀਓ ਪਾਉਂਦੇ ਬਾਈ, ਉਹਨਾਂ ਦੀ ਸਾਰਿਆਂ ਦੀ ਵੀਡੀਓ ਦੇਖਦਾ, ਕਾਲੇ ਇਹਨਾਂ ਦੀਆਂ ਬਾਈ।
ਹਾਂ ਜੀ, ਸਾਰਿਆਂ ਦੀ ਬਾਈ, ਮਾਸੜ ਦੀ, ਮਲਕੀਤ ਬਾਈ ਦੀ ਤੇ ਕਾਲੇ ਬਾਈ ਦੀ, ਤੁਹਾਡੀ ਹੋ ਗਈ, ਜਾਨ ਮਾਲ ਬਾਈ ਦੀ ਤੇ ਦੂਏ ਬਾਈ ਪਰਸ਼ੋਤਮ ਕੀ ਆ ਵਿੱਕੀ ਬਾਈ ਉਹਨਾਂ ਦੀ, ਠੀਕ ਹੈ ਕਿ ਨਾ?
ਹਾਂ ਜੀ, ਠੀਕ ਆ, ਠੀਕ ਆ ਜੀ, ਠੀਕ ਆ ਜੀ। ਮਤਲਬ ਕਿ ਸਾਰੇ ਮਾਲਾਂ ਨੂੰ ਦੇਖਦੇ ਹੋ ਤੁਸੀਂ?
ਹਾਂ, ਮੈਂ ਤਕਰੀਬਨ ਸਾਰੇ ਦੇਖਦਾ।
ਠੀਕ ਆ। ਬਾਈ ਕਹਿੰਦਾ ਮੇਰਾ ਟਾਈਮ ਲੱਗੇ ਜੇ ਨਾ ਲੱਗੇ ਵੀ ਜਿੱਦਾਂ ਮਰਜ਼ੀ ਕੱਢ ਕੇ ਦੇਖਦਾ।
ਹਾਂ ਹਾਂਜੀ, ਜ਼ਰੂਰ ਮਾਰੂੰਗਾ ਬਾਈ ਤੇਰੇ ਕੋਲ ਇੱਕ ਦੋ ਦਿਨ ਵਿਹਲਾ ਹੋਇਆ ਗੇੜਾ ਤੁਹਾਡੇ ਕੋਲ ਜ਼ਰੂਰ ਆਉਂਗਾ।
ਤੇ ਕੋਈ ਗੱਲ ਨਹੀਂ ਬਾਈ, ਰੋਪੜ ਤੁਹਾਨੂੰ ਪਤਾ ਆਪਣਾ ਰੋਪੜ।
ਰੋਪੜ ਦਾ ਤਾਂ ਮੈਨੂੰ ਪਤਾ ਹੈ ਨਾ, ਨਾ ਪਿੰਡ ਵੀ ਆਉਂਗਾ ਤੈਨੂੰ ਮਿਲਣ।
ਹਾਂਜੀ ਹਾਂ, ਠੀਕ ਹੈ ਜੀ, ਕੋਈ ਗੱਲ ਨਹੀਂ ਬਾਈ। ਤੇ ਬਾਕੀ ਬਾਈ ਟਰੈਕਟਰ ਬਾਈ ਕਹਿੰਦਾ ਇੱਧਰ ਤੁਹਾਨੂੰ ਪਤਾ ਬਹੁਤ ਬੰਦੇ ਲੈਣੇ ਵਾਲੇ, ਬਾਈ ਕਹਿੰਦਾ ਇੱਧਰ ਜਿਹਨੂੰ ਮਰਜ਼ੀ ਦੇ ਦਿੰਦਾ। ਕਹਿੰਦਾ ਬਾ ਮਨ ਦੀ ਤਮੰਨਾ ਸੀ ਵੀ ਤੁਹਾਨੂੰ ਬੁਲਾ ਕੇ ਦੇਣਾ, ਪਹਿਲਾਂ ਤੁਹਾਨੂੰ ਦਿਖਾਉਣਾ।
ਨਾ ਨਾ ਜਿਹਨੂੰ ਮਰਜ਼ੀ, ਤੇਰੇ ਨਾਲ ਦੇ ਹੀ ਨੇ ਜਿਨ੍ਹਾਂ ਨੂੰ ਕਾਗੇ ਦੇ ਕੇ ਗਿਆ, ਉਹ ਵੀ ਨਾਂ ਲੈ ਕੇ ਦੇਖ ਲਈ। ਤੈਨੂੰ ਪਰਸੋਂ ਵੀ ਕਿਹਾ ਤਾਂ ਸੈਨਪਰ ਵਾਲਿਆਂ ਨੇ, ਉਹਨਾਂ ਨੂੰ ਕਈ ਟਰੈਕਟਰ ਦਿੱਤੇ ਨੇ ਮੈਂ।
ਹਾਂ ਜੀ, ਹਾਂ ਜੀ, ਅੱਛਾ ਜੀ, ਆਹ ਤੁਸੀਂ ਹੁਣ ਦੱਸੀ ਦੀ ਗੱਲ ਜੀ।
ਹਾਂ, ਪੁੱਛ ਲਈ ਤਾਂ ਹਾਂ ਮੈਂ ਤੈਨੂੰ ਦੱਸੀ।
ਚਲੋ ਉਹ ਵੀ ਆਪਣੇ ਬੰਦੇ ਨੇ ਜੀ, ਸਾਡੇ ਨਾਲ ਉਹ ਵੀ ਬਹੁਤ ਵਧੀਆ ਵਰਤਦੇ ਨੇ ਬਾਈ।
ਹਾਂ, ਲੈਣ ਨੂੰ ਤਾਂ ਬਾਈ ਚੀਜ਼ ਐ ਹੁੰਦੀ ਆ ਜਿਹੜੇ ਦਾ ਜਿਹੜਾ ਹੁਣ ਆਪਾਂ ਦੇਖਦੇ ਰਹਿੰਦੇ ਆ ਵੀ ਭੈਣ ਭਾਈ ਆਪਣਾ, ਜਿਵੇਂ ਮੈਂ ਤੈਨੂੰ ਦੱਸ ਕੇ ਹਟਿਆ ਵੀ ਜਿਹਾ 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 ਕੋਈ ਕਾਰੋਬਾਰ ਕਰਦਾ ਏ, ਉਹ ਜਿਹਾ ਅਗਲੇ ਨੂੰ ਜੇ ਕੋਈ ਆਪਾਂ ਨੇ ਚੀਜ਼ ਆ ਹੁਣ ਮੈਂ ਲੈਣੀ ਆ ਤਾਂ ਵੀ ਦੇਖੂੰਗਾ ਵੀ ਜੱਗੂ ਬਾਈ ਕੋਲ ਆਹ ਖੜੀ ਆ, ਮੈਂ ਉਹਦੇ ਕੋਲ ਆਹ ਚੰਗੀ ਆ ਜਾਂ ਆਹ ਕੋਈ ਮਾੜੀ ਆ।
ਹਾਂ ਜੀ, ਹਾਂ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ। ਹਾਂ ਜੀ ਹਾਂ। ਬਾਕੀ ਬਾਈ ਤੁਸੀਂ ਇਹਦੇ ਨਾਲ ਉਹ ਤਾਂ ਨਹੀਂ, ਤੁਸੀਂ ਤਾਂ ਦੱਸਿਆ ਵੀ ਸਰ ਕਾਕੰਡੇ ਨੂੰ ਰੱਖਿਆ ਵਾ ਟਰੈਕਟਰ।
ਨਾ, ਇਸ ਆਪਾਂ ਤਾਂ ਖੇਤੀ ਤਾਂ ਕਰਦੇ ਨਹੀਂ ਬਾਈ।
ਅੱਛਾ ਜੀ, ਠੀਕ ਆ।
ਨਾ ਨਹੀਂ, ਮੇਰੇ ਕੋਲ ਸੰਦ ਦਿਖਾ ਦੇ ਕੋਈ, ਮੇਰੇ ਕੋਲ ਇੱਕ ਆਹੀ ਆ ਬਸ ਆਹੀ, ਮੈਂ ਤਾਂ ਕੱਖਾਂ ਨੂੰ ਇਹ ਚਲਾਉਂਦਾ ਤਾਂ ਪਹਿਲਾਂ ਬੇਟਾ ਦਾ ਨਾ, ਕੱਖਾਂ ਦਾ ਹੀ ਕਰਦੇ ਆ ਬਾਈ ਮੈਂ।
ਅੱਛਾ ਜੀ, ਠੀਕ। ਬਾਈ ਕਹਿੰਦਾ ਸਿਰਫ ਨਾਲ ਸਕੰਜਾ ਰੱਖਿਆ, ਸਿਰਫ ਕੱਖ ਲੈ ਕੇ ਆਉਣਾ ਇਹਦੇ ਤੇ। ਜ਼ਮੀਨ ਠੇਕੇ ਤੇ ਜੀ ਫਿਰ?
ਹਾਂ ਜੀ, ਬੇਟਾ ਬਾਹਰ ਆ, ਅਸੀਂ ਦੋਏ ਜੀ ਆ ਬਾਈ।
ਅੱਛਾ, ਠੀਕ ਆ, ਠੀਕ ਆ ਜੀ।
ਹਾਂ ਜੀ,
ਬਾਕੀ ਆਹ ਜਿਹੜੀਆਂ ਮੱਝਾਂ ਸ਼ੌਂਕ ਨਾਲ, ਬਾਕੀ ਮੱਝਾਂ ਹੀ ਬਾਈ ਬਾਈ ਨੇ ਹੈਗੀਆਂ ਅੱਠਵਾਂ ਹੈ ਜੀ।
ਹਾਂ ਮੱਝਾਂ ਆਪਣੀਆਂ ਹੀ ਨੇ ਜੀ, ਮੱਝਾਂ ਦਾ ਹੀ ਕੰਮ ਕਰਦੇ ਆ ਆਪਣਾ ਹੀ, ਉਵੇਂ ਹੀ ਉਹ ਹੈ, ਆਪਾਂ ਮੁੱਲ ਲਿਆਉਂਦੇ ਨਹੀਂ
ਠੀਕ ਆ, ਠੀਕ ਆ ਜੀ।
ਤੇ ਆਪਣੇ ਘਰ ਦੇ ਹੀ ਨੇ
ਕਰਦੇ ਹੋ ਜਾਣਾ ਪਸ਼ੂ। ਇਹ ਵੀ ਸ਼ੌਂਕ ਨੂੰ ਹੈ ਜ਼ਿਆਦਾ, ਤੁਹਾਨੂੰ ਸ਼ੌਂਕ ਹੈ ਮੱਝਾਂ ਰੱਖਣ ਦਾ।
ਸਾਡੇ। ਪਹਿਲਾਂ ਤੇ ਇਹੀ ਕੁਛ ਮੇਰੇ ਘਰਦਿਆਂ ਨੂੰ ਪਹਿਲਾਂ ਤੇ ਪਿੱਛੇ ਤੇ ਵੀ ਉੱਥੇ ਵੀ ਮੈਂ ਨਗਾਮੇ ਵੀ ਰਹੇ ਬਾਈ, ਬਾਈ ਨੂੰ ਦੱਸਿਆ ਸੀਗਾ ਤੇ ਇਹ ਉੱਥੇ ਵੀ ਉਹਨਾਂ।
ਅੱਛਾ ਅੱਛਾ, ਠੀਕ ਹੈ ਜੀ ਗੱਲ।
ਅੱਛਾ ਜੀ,
ਬਾਕੀ ਟਰੈਕਟਰ ਬਾਈ ਪੂਰਾ ਸ਼ੌਕੀਨ ਆ, ਆਪਾਂ ਤੁਹਾਨੂੰ ਰੋਪੜ ਜਾ ਕੇ ਵੀ ਵੀਡੀਓ ਬਣਾ ਕੇ ਪਾ ਦਾਂਗੇ ਇਹਦੀ। ਧੋ ਧੂ ਕੇ ਤਾਂ ਟਰੈਕਟਰ ਉਵੇਂ ਹੀ ਖੜਾ ਬਾਈ। ਤੇ ਬੰਪਰ ਬੰਪਰ ਵਧੀਆ ਲੱਗਿਆ ਵਾ, ਪਾਵਰ ਸਟੀਅਰਿੰਗ ਬਹੁਤ ਵਧੀਆ ਤਰੀਕੇ ਨਾਲ ਹੋਇਆ ਵਾ। ਤੇ ਬਾਕੀ ਊਂ ਨਹੀਂ ਕੋਈ ਟਰੈਕਟਰ ਦੀ ਚਲਾਈ ਚਲੂਈ ਉਧਰ ਮੈਂ ਦੇਖਿਆ ਚਲਾ ਕੇ, ਚਲਾਈ ਚਲੂਈ ਦਾ ਬਹੁਤ ਘੈਂਟ ਆ ਟਰੈਕਟਰ, ਕੰਮਕਾਰ ਜਿਹੜਾ ਹੋਣਾ ਤਾਂ ਹੋਇਆ ਵਾ। ਟਾਇਰ ਪਿਛਲੇ ਬਾਈ ਹੋਣਗੇ ਸੱਤਰ ਪੈਸੇ, ਗੁੱਡੀਅਰ ਦੇ ਟਾਇਰ ਐਨ ਵਧੀਆ ਬੇਦਾਗ, ਸੱਤਰ ਰੁਪਏ ਪੈਸੇ ਟਾਇਰ ਆ। ਤੇ ਰੰਗ ਮਾੜਾ ਮੋਟਾ ਕਿਤੇ ਕਿਤੇ ਮਤਲਬ ਕਿ ਕਹਿ ਸਕਦੇ ਹੋਇਆ ਵਾ ਇੱਦਾਂ ਮੁਰਲੇ ਮਾੜਾ ਮੋਟਾ ਰਿਮਾਂ ਨੂੰ ਟੱਚਿੰਗ ਹੋਈ ਵੀ, ਪਿਛਲੇ ਰਿਮ ਓਰੀਜਨਲ ਆ ਬਾਈ ਨਾਲ ਦੇ, ਮਰਾੜ ਮਰੂੜ ਉਹ ਨੇ। ਤੇ ਬਾਕੀ ਹੁਣ ਜੋਤ ਨੇ ਲੈ ਕੇ ਜਾਣਾ ਚਲਾ ਕੇ, ਜੋਤ ਦੱਸੂਗਾ ਸਾਨੂੰ ਵੀ ਕਿਵੇਂ ਦਾ, ਠੀਕ ਨਹੀਂ ਉਹਦਾ ਬਸ ਜੋ ਦੇਖ ਲਿਆ ਤਾਂ ਚਲਾ ਕੇ ਠੀਕ ਆ।
ਉੜਦਾ ਪੂਰਾ।
ਹਾਂ ਹਾਂ, ਬਾਕੀ ਜੋਤ ਆਇਆ ਵੀਰੇ, ਪੁਰਾਣਾ ਟਰੈਕਟਰ ਮਾਡਲ ਨੜਿਨਵੇਂ ਬਾਈ ਇਹ।
ਮਾਡਲ ਮਾਡਲ ਨੂੰ ਕਿਆ ਏ, ਇਹ ਕਿਹੜੇ ਹੁਣ ਬਣ ਕੇ ਆਉਂਦੇ ਨਵੇਂ।
ਹਾਂ, ਇੱਕ ਉਹ ਦੇਖੋ ਬਾਈ ਪੁਰਾਣਾ ਖੁੰਡ ਖੜਾ ਸਕੋਟ
ਹੂੰ।
ਪੁਰਾਣਾ ਜੋਤ, ਇਹਨਾਂ ਦਾ ਵੀ ਬਾਈ ਟਾਈਮ ਤਾਂ ਦੇਖ ਲਾ ਪੂਰਾ ਹਨਾ।
ਹਾਂ।
ਬਾਕੀ ਬਾਈ ਨੇ ਬਾਈ ਕੁੱਤੇ ਕਾਤੇ ਵੀ ਰੱਖੇ ਹੋਏ ਆ, ਤਿੰਨ ਚਾਰ ਕੁੱਤੇ ਰੱਖੇ ਹੋਏ ਨੇ ਲੈਬਰ ਆ। ਇੱਧਰ ਮੱਝਾਂ ਮੁੱਝਾਂ ਦਾ ਸਿਸਟਮ ਬਣਾਇਆ ਵਾ, ਤਿੰਨ ਅੱਠ ਨੌ ਮੱਝਾਂ ਰੱਖੀਆਂ ਹੋਈਆਂ ਨੇ।
ਛੱਬੀ ਸਾਲ ਛੱਬੀ ਹੋਈ ਕਿਤੇ।
ਤੇ ਬਾਕੀ ਬਾਈ ਦਾ ਮਕਾਨ ਮਕੂਨ ਵਧੀਆ ਐਨ ਬਣਾਇਆ ਹੋਇਆ। ਬਾਕੀ ਬਾਈ ਚੱਲਦੇ ਆ ਆਪਾਂ ਫਿਰ। ਲੋ ਜੀ ਬਾਈ ਸਟਾਰਟ ਕਰਤਾ ਟਰੈਕਟਰ, ਆਵਾਜ਼ ਕਰੋ ਚੈੱਕ, ਕਿਆ ਘੈਂਟ ਆ ਟਰੈਕਟਰ, ਪੂਰੇ ਦਾਣੇ ਗਿਣਦਾ ਐਨ।
ਹਾਂ ਬਾਈ, ਜੋਤ ਬਾਈ ਨੇ ਆਪਣਾ ਪੂਰਾ ਕਮਰ ਕਸਾ ਕੱਸ ਲਿਆ, ਐਨਕਾਂ ਲਾ ਲੀਆਂ, ਰੁਮਾਲ ਬੰਨ ਲਿਆ ਬਾਈ। ਪਾਵਰ ਸਟੀਅਰਿੰਗ ਦਾ ਆਹੀ ਮੌਜ ਆ, ਜਿਹੜਾ ਦੂਆ ਟਰੈਕਟਰ ਦਾ ਉਹ ਪਾਵਰ ਨਹੀਂ ਹੈਗਾ, ਉਹ ਥੋੜਾ ਮੋੜ ਮੜੀ ਥੋੜੀ ਦਿੱਕਤ ਸੀ।
ਇੱਧਰ ਨੂੰ ਜਾਏਗਾ ਜੋਤ ਬਾਈ ਕਿ ਇੱਧਰ ਨੂੰ ਜਾਏਗਾ?
ਨਾ ਨਾ ਜੀ, ਇੱਧਰ ਨੂੰ ਇਹ ਠੀਕ ਹੈ ਜੀ। ਉਹ ਰੇਸ
ਨੇੜੇ ਕਿੱਧਰ ਨੂੰ ਆਈ ਨੇੜੇ ਨਹੀਂ ਇੱਧਰ ਨੂੰ।
ਉਹ ਰੇਸ ਮਾਰੀ ਮਾੜੀ ਇਹਦੀ।
ਕਹਿੰਦੇ ਆ
ਸਟੀਅਰਿੰਗ ਵੀ ਬਾਈ ਦੂਆ। ਲੈ ਬਾਈ ਬਾਈ ਐ ਰਸਤਾ ਦੱਸ ਕੇ ਭੇਜੂ ਵੀ ਜਾਣਾ ਕਿੱਧਰ ਨੂੰ ਆ।
ਆਹ ਨਾ ਆ ਜਿਹੜੀ ਫਿਰਦੀ ਹੈ ਨਾ ਕਿਹੜਾ ਇੱਕਣੇ ਸਿੱਧੀ ਸੜਕ ਚੱਲਦੀ ਤੇ ਉਹ ਸਿੱਧੀ ਹੋ ਜਾਂਦੀ ਹੈ ਨਾ ਰੋਡ ਤੱਕ ਤੇ ਦੇਖੋ ਉਹ ਲੱਗਾ।
ਲੈ ਜੀ ਲੈ। ਬਾਕੀ ਅਸੀਂ ਬਾਈ ਗੱਡੀ 'ਚ ਆਏ ਹੋਏ ਆ ਦੋਹੇ ਜਣੇ, ਮੈਂ ਔਰ ਮਾਮਾ ਜੀ। ਹਾਂ ਬਾਈ, ਲੋ ਜੀ ਬਾਈ ਬਾਲਾ ਜੀ, ਆਰਾਮ ਨਾਲ ਜਾਈ, ਹੌਲੀ। ਹਾਂ ਚੱਲ ਠੀਕ ਆ, ਚੱਲ।
ਟਾਈਮ ਮਾ ਜਾਉਣਾ ਹੁਣ ਬਾਈ।
ਲੈ ਬਾਈ, ਬਾਕੀ ਉਹ ਸਾਹਮਣੇ ਰੋਡ ਚੱਲਦਾ ਬਾਈ, ਪਟਿਆਲਾ ਰੋਡ ਉਹ ਸਾਹਮਣੇ ਹੀ ਆ।
ਹਾਂ, ਠੀਕ।
ਤੇ ਲੋ ਜੀ ਬਾਈ, ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਹੈ ਜੀ ਸੈਕਿੰਡ ਹੈਂਡ। ਆਪਣੇ ਬਸੀ ਕੋਲ ਖੜੇ ਨੇ ਜੀ।
ਆਪਾਂ ਤਾਂ ਰੋਜ਼ ਮਿਲਣਾ
ਅਰਜਨ ਖੜਾ ਜੀ ਛੇ ਸੌ ਪੰਜ, ਬਹੁਤ ਵਧੀਆ ਟਰੈਕਟਰ, ਸ਼ੌਕੀਨ, ਟਾਇਰ ਜਮਾਂ ਹੀ ਨਵੇਂ ਵਰਗੇ। ਤੇ ਕੰਡੀਸ਼ਨ ਕਰੋ ਚੈੱਕ ਟਰੈਕਟਰ ਦੀ,
ਹਾਂ, ਪਾ ਲਿਆ ਕਰ ਐ ਪਾ ਲਿਆ ਇਹ ਵਿਕਾਊ ਨਹੀਂ ਟਰੈਕਟਰ ਸਵਰਾਜ।
ਬਹੁਤ ਸ਼ੌਕੀਨ ਟਰੈਕਟਰ ਹੈ ਜੀ, ਰੀਜਨਲ ਟਰੈਕਟਰ ਸਾਰਾ ਹੀ, ਖੇਤੀਬਾੜੀ ਤੇ ਚੱਲਿਆ ਹੋਇਆ ਆਮ। ਲੋ ਜੀ, ਕੋਈ ਚਾਹਵਾਨ ਵੀਰ ਸੱਜਣ ਹੋਇਆ ਦੇਖ ਲਿਓ।
ਹੈਲੋ। ਹੈਲੋ।
ਤੇ ਬਾਈ ਜੌਂਡੀਅਰ ਖੜਾ ਹੈ ਤਰਵੰਜਾ ਦਸ, ਪੂਰਾ ਕੋਕਾ ਪੀਸ ਟਰੈਕਟਰ ਹੈ ਨਾ, ਪੂਰਾ ਸ਼ੌਕੀਨ ਦੇਖੋ ਜੀ।
ਆ ਗਿਆ ਜੀ, ਆ ਗਿਆ।
ਕਿਹੜਾ ਮਾਡਲ ਹੈ ਜੀ ਇਹ?
ਸਤਾਰਾਂ ਮਾਡਲ।
ਸਤਾਰਾਂ ਮਾਡਲ ਹੈ ਜੀ। ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਪੂਰਾ ਐਨ ਸਾਂਭਿਆ ਹੋਇਆ ਟਰੈਕਟਰ ਹੈ ਜੀ। ਵੇਟ ਲੱਗੇ ਹੋਏ ਨੇ ਫਰੰਟ ਤੇ ਚਾਰ ਵੇਟ, ਛਤਰੀ ਲੱਗੀ ਹੋਈ ਫਾਈਬਰ ਵਾਲੀ। ਬਹੁਤ ਡਿਮਾਂਡ ਰਹਿੰਦੀ ਹੈ ਬਾਈ ਟਰੈਕਟਰ ਦੀ ਤਰਵੰਜਾ ਦਸ ਦੀ। ਜੇ ਕੋਈ ਜੌਂਡੀਅਰ ਤਰਵੰਜਾ ਪਿੱਛੇ ਬਾਈ ਡਬਲ ਡਬਲ ਵੇਟ ਆ, ਨਹੀਂ ਕਿਸੇ ਟਰੈਕਟਰ ਨੂੰ ਹੁੰਦੇ ਨਹੀਂ ਪਏ ਬਾਈ, ਸਿੰਗਲੇ ਪਿਆ ਹੁੰਦਾ, ਡਬਲ ਵੇਟ ਪਏ ਹੋਏ ਨੇ।
ਸਿੰਗਲ ਵੀ ਨਹੀਂ ਹੁੰਦੇ, ਸਿੰਗਲ ਲੋਕ ਖੋਲੇ ਹੁੰਦੇ ਆ।
ਹੈ ਜੀ, ਹੁੰਦੇ ਨਹੀਂ ਲਾਲਾ ਨੇ ਜੀ, ਪੱਕੀ ਗੱਲ ਹੈ। ਟਾਇਰ ਨਾਲ ਦੇ ਨੇ ਜੀ?
ਹਾਂ ਨਾ।
ਨਾਲ ਦੇ ਟਾਇਰਾਂ ਬਾਈ, ਸੱਠ ਪੈਸੇ ਟਾਇਰ ਹੋਣਗੇ ਟਰੈਕਟਰ ਦੇ ਨਾਲ ਦੇ। ਠੀਕ ਹੈ ਜੀ। ਆ ਲਓ ਜੀ, ਇੱਧਰ ਵੀ ਦੇਖੋ ਡਬਲ ਵੇਟ ਲੱਗੇ ਹੋਏ ਨੇ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ ਨਾ। ਇਹਦਾ ਮਾੜਾ ਮੁੱਲ ਦੱਸ ਦਈਏ ਕਿੰਨਾ ਜੀ?
ਹਾਂ, ਛੇ ਪੈਂਤੀ।
ਠੀਕ ਆ ਬਾਈ, ਡਿਮਾਂਡ ਇਹਦੀ ਛੇ ਪੈਂਤੀ ਦੀ ਹੈ ਜੀ। ਠੀਕ ਹੈ, ਬਾਕੀ ਜਿਹੜਾ ਰੇਟ ਆ ਉਹ ਮੌਕੇ ਤੇ ਹੋ ਜਾਊਗਾ। ਟਰੈਕਟਰ ਦੇਖ ਲਿਓ ਆ ਕੇ। ਸਵਰਾਜ ਇਹ ਵੀ ਸੇਲ ਹੈ ਜੀ? ਸਵਰਾਜ ਸਵਰਾਜ ਖੜਾ ਜੀ।
ਹਾਂ ਹਾਂ, ਸਵਰਾਜ।
ਇਹ ਕਿਹੜਾ ਮਾਡਲ ਹੈ ਜੀ?
ਉੱਨੀ।
ਉੱਨੀ ਮਾਡਲ ਸਵਰਾਜ ਹੈ ਜੀ, ਅੱਠ ਸੌ ਪਚਵੰਜਾ। ਇਹ ਵੀ ਟਰੈਕਟਰ ਵਧੀਆ ਸਾਇਆ ਨਾ, ਜਿੰਨੇ ਵੀ ਟਰੈਕਟਰ ਖੜੇ ਸਾਰੇ ਵਧੀਆ ਹੀ ਖੜੇ ਆ, ਮਾੜਾ ਟਰੈਕਟਰ ਕੋਈ ਨਹੀਂ ਹੈ ਬਾਈ। ਹਾਂ, ਸਾਰੇ ਟਰੈਕਟਰ ਸ਼ੌਕੀਨ ਆ ਬਾਈ, ਇੱਕ ਤੇ ਇੱਕ।
ਥੋੜਾ ਮਨ ਨਹੀਂ ਡੋਲਦਾ।
ਯਾਰ ਜਿਹੜਾ ਤਾਂ
ਟਾਇਰ ਬਾਈ ਅੱਧੇ ਕਿ ਨੇ, ਨਾਲ ਦੇ ਹੀ ਟਾਇਰ ਨੇ।
ਬੜੇ ਟੁੱਟ ਜਾਂਦੇ, ਸਹੀ ਗੱਲ।
ਮਰਾਣਾ ਮਰੂੜਾ ਦਾ ਟਰੈਕਟਰ ਫੁੱਲ ਵਧੀਆ ਐਨ, ਪਿੱਛੋਂ ਦੇਖੋ
ਹਾਂ, ਇਹਦਾ ਗੱਲ ਹੈ।
ਪੂਰਾ ਸਾਂਭਿਆ ਹੋਇਆ ਟਰੈਕਟਰ ਐਨ, ਮਰਾਣਾ ਮਰੂੜਾ ਤੇ ਓਕੇ ਐਨ।
ਹਾਂ ਕੀ ਦੀ ਹੁਣ ਵੇਤੀ।
ਕੋਈ ਵੀ ਟਰੈਕਟਰ ਹੋਇਆ ਬਾਈ। ਇਧਰ ਸੋਨਾਲੀਕਾ ਆਰ ਐਕਸ, ਇਹ ਵੀ ਟਰੈਕਟਰ ਬਹੁਤ ਸਾਫ਼ ਹੈ।
ਹਾਂ ਹਾਂ, ਇਹਦਾ ਗੱਲ ਹੈ।
ਠੀਕ ਹੈ ਜੀ।
ਹਾਂ, ਇਹਦਾ ਗੱਲ ਹੈ।
ਬਾਕੀ ਮੈਨੂੰ ਜੌਂਡੀਅਰ ਬਹੁਤ ਘੈਂਟ ਲੱਗਿਆ ਬਾਈ ਟਰੈਕਟਰ, ਕਿਉਂਕਿ ਇਹ ਟਰੈਕਟਰ ਆਇਆ ਹੁਣ ਤੁਹਾਨੂੰ ਪਤਾ ਵੀ ਟਰੈਕਟਰ ਮਿਲਦਾ ਨਹੀਂ, ਘੱਟ ਮਿਲਦਾ ਬਾਈ ਇਹ, ਹਨਾ ਜੀ।
ਤੂੰ ਆ ਟਰੈਕਟਰ ਨਾਲ ਹੁਣ ਮੈਂ ਮਾੜਾ ਨਹੀਂ ਆਉਣਾ ਤੇਰੀ ਗੱਲ ਮੈਂ ਬਾਈ ਇੱਕ ਘੱਟ ਫੜਾ।
ਤੇ ਬਸੀ ਆ ਬਾਈ ਜਿਹੜਾ ਫਤਿਹਗੜ੍ਹ ਸਾਹਿਬ ਕੋਲ ਬਸੀ ਪੈਂਦਾ, ਉੱਥੇ ਪਿੰਡ ਆ ਬਾਪੂ ਇਹਨਾਂ ਦਾ।
ਮੁੜ ਗਿਆ, ਠੀਕ ਰਹਿ ਗਿਆ।
ਤੇ ਮੈਂ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਾ ਦੂੰਗਾ ਇਹਨਾਂ ਦਾ।
ਹਾਂ, ਪੂਰੀ।
ਤੇ ਅਰਜਨ ਵੀ ਸੋਹਣਾ ਬਾਈ ਟਰੈਕਟਰ, ਕੋਈ ਅਰਜਨ ਦੇ ਬਹੁਤ ਫੋਨ ਆਉਂਦੇ ਰਹਿੰਦੇ, ਅਰਜਨ ਦੇਖ ਲਿਓ ਕਿਸੇ ਨੇ ਲੈਣਾ ਹੋਇਆ। ਸਾਂਭਿਆ ਹੋਇਆ ਟਰੈਕਟਰ ਹੈ ਜੀ ਐਨ ਪੂਰਾ, ਉੱਨੀ ਮਾਡਲ ਹੈ ਜੀ ਇਹ। ਟਾਇਰ ਤਾਂ ਸਮਝ ਲਓ ਜਮੇ ਨਵਿਆਂ ਵਰਗੇ ਹੀ ਬਾਈ ਚਾਰੇ ਟਾਇਰ। ਠੀਕ ਹੈ ਜੀ। ਇੱਕ ਵਾਰ ਆਪਾਂ ਨੰਬਰ ਜ਼ਰੂਰ ਬੋਲ ਦਿੰਦੇ ਜੀ, ਆਪੋ ਮਾੜਾ ਨੰਬਰ ਬੋਲ ਦਿਓ ਜੀ ਵਿੱਚ।
ਅਠਾਨਵੇਂ ਇੱਕ ਸੌ ਪੰਤਾਲੀ ਅੱਸੀ ਛੇ ਸੌ ਛਪੰਜਾ।
ਅਠਾਨਵੇਂ ਇੱਕ ਸੌ ਪੰਤਾਲੀ ਅੱਸੀ ਛੇ ਸੌ ਛਪੰਜਾ ਇਹ ਨੰਬਰ ਹੈ ਜੀ। ਕਿਸੇ ਨੇ ਵੀ ਕੋਈ ਵੀ ਟਰੈਕਟਰ ਬਾਰੇ ਜਾਣਕਾਰੀ ਲੈਣੀ ਹੋਵੇ ਤਾਂ ਇਹ ਨੰਬਰ ਤੇ ਕਾਲ ਕਰਕੇ ਬਾਈ ਗੱਲਬਾਤ ਕਰ ਲਿਓ। ਬਾਕੀ ਜਿਹੜਾ ਰੇਟ ਹੈ ਜੀ, ਉਹ ਰੇਟ ਆ ਕੇ ਮੌਕੇ ਤੇ ਵੱਧ ਘੱਟ ਹੋ ਜਾਊਗਾ, ਪਹਿਲਾਂ ਆ ਕੇ ਟਰੈਕਟਰ ਪਸੰਦ ਕਰ ਲਿਓ। ਠੀਕ ਹੈ ਜੀ। ਤੇ ਤਿੰਨ ਚਾਰ ਟਰੈਕਟਰ ਖੜੇ ਨੇ, ਟਰੈਕਟਰ ਸਾਰੇ ਵਧੀਆ ਨੇ ਐਨ।